ਮੇਰੇ ਬਿਜਲੀ ਦੀ ਦੁਕਾਨ ਹੈ ਇੱਥੇ ਠਾਕੁਰਦਵਾਰੇ ਕੋਲੇ ਗੁਲਾਟੀ ਇਲੈਕਟ੍ਰੋਨਿਕਸ ਦੇ ਨਾਲ ਹੀ ਮੈਨੂੰ ਕਰੀਬ 7:35 ਵਜੇ ਫੋਨ ਆਇਆਗਾ ਵੀ ਤੇਰੀ ਦੁਕਾਨ ਦਾ ਸ਼ਟਰ ਤੋੜਿਆ ਹੋਇਆਗਾ ਤੇ ਅਸੀਂ ਜਿਵੇਂ ਕੈਮਰੇ ਚੈੱਕ ਕਰਵਾਏ ਆ ਜੇ 1:21 ਮਿੰਟ ਤੋਂ ਪਹਿਲਾਂ ਬੰਦੇ ਆਏ ਆ ਉਹ ਸ਼ਟਰ ਤੋੜ ਗਏ ਤੇ ਉਸ ਤੋਂ ਬਾਅਦ 3 21 ਕਿਤੇ ਆ ਕੇ ਉਹਨਾਂ ਨੇ ਸਮਾਨ Mahindra pickup ਤੇ ਰੱਖਿਆ ਪੰਜ ਜੀਨੇ ਸੀਗੇ ਉਹ ਜਿਵੇਂ ਕਿ ਕੈਮਰੇ ਚ ਆਪਾਂ ਦੇਖ ਪਾਏ ਆ ਜੀ ਵੀ ਮੈਂ ਤਾਂ ਆਈ ਅੱਛਾ ਕੌਣ ਸੀ ਤੇ ਕੌਣ ਕੀ ਹੋਣਾ ਬੋਲੋ ਤੇ ਕੀ ਕਾਰਵਾਈ ਹੈ ਉਹਨਾਂ ਕੋਲੋਂ ਕਾਰਵਾਈ ਉਹ ਕਰੀ ਜਾਂਦੇ ਜੀ ਆਪਦੀ ਸਾਰੇ ਦੇਖ ਰਹੇ ਆ ਕੈਮਰੇ ਕੂਮਰੇ ਦੇਖ ਰਹੇ ਵਧੀਆ ਕਰ ਰਹੀ ਕਾਰ ਦੇ ਕਿੰਨੇ ਤੋਂ ਦਾ ਜਿਹੜਾ ਨੁਕਸਾਨ ਹੋਇਆ ਹੈ ਨੁਕਸਾਨ ਤਾਂ ਹੀ ਤੁਸੀਂ ਦੇ ਲਓ ਸਾਰਾ ਬਾਰੀਆਂ ਪੂਰੀਆਂ ਖਾਲੀ ਆਈ ਪੱਖੇ ਸੀਗੇ ਜੀ ਮੇਰੇ ਇਨਵਰਟਰ ਬੈਟਰੀ ਸੀਗੇ ਜੀ ਚੁੱਲ੍ਹੇ ਸੀਗੇ ਟ੍ਰਿਮਰ ਸੀਗੇ ਜੀ ਬਾਕੀ ਸਟੈਂਡ ਵਾਲੇ ਪੱਖੇ ਸੀਗੇ ਜੀ ਜਿਹੜੇ ਟੇਬਲ ਤੇ ਰੱਖੇ ਕਿੰਨਾ ਨਸਾਨ ਹੋ ਗਿਆ ਜੀ 2 ਤੋਂ 2.5 ਲੱਖ ਦੇ ਵਿੱਚ ਵਿੱਚ ਨੁਕਸਾਨ ਹੋ ਗਿਆ ਜੀ ਮੇਰਾ ਬਾਕੀ ਨਿਕ ਮੁਕ ਪਤਾ ਨਹੀਂ ਕਿੰਨਾ ਹੋਰ ਕੀ ਕਹਿਣਾ ਚਾਹੁੰਦੇ ਆ ਕਿਸ ਤਰੀਕੇ ਦੀ ਇਨਸਾਫ ਮੰਗਦੇ ਬਸ ਹੀ ਮੇਰਾ ਸਮਾਨ ਜੇ ਤਾ ਵਾਪਸ ਹੋਵੇ ਜਬ ਬੰਦੇ ਫੜੇ ਜਾਣੀ ਪ੍ਰਸ਼ਾਸਨ ਸਾਰਾ ਮੇਰੇ ਸਾਥ ਦੇ ਜੇ ਬੰਦੇ ਫੜੇਗੇ ਤੁਹਾਡਾ ਸਮਾਨ ਨਾ ਵਾਪਸ ਹੋਇਆ ਫਿਰ ਮੇਰਾ ਆਰੰਗ ਮੋੜ ਲੱਕੋ ਫਿਰ ਗਾਂ ਤਾਂ ਬਚਣ ਗਈ ਜਿਹੜੇ ਹੁਣ ਮੈਂ ਤਾਂ ਹੁਣ ਚਕਾਰ ਹੋਈ ਗਈ ਗਾਂ ਵਾਲੇ ਤਾਂ ਬਚਣਗੇ ਨਾ ਜਿਹੜੇ ਰਹਿਣ ਸਰ ਕੀ ਕਹਿਣਾ ਚਾਹੁੰਦੇ ਦੇਖੋ ਇਹ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਕੀ ਹੈ ਜੀ ਇਹ ਸਾਡੇ ਸ਼ਹਿਰ ਦੇ ਵਿੱਚ ਸਤਵੀਂ ਅੱਠਵੀਂ ਚੋਰੀ ਹੈ ਤੇ ਹੁੰਦੀ ਵੀ ਸਾਰੀ ਇਲੈਕਟ੍ਰੋਨਿਕ ਦੁਕਾਨਾਂ ਦੇ ਉੱਤੇ ਹੀ ਹੈ ਇਹ ਵਿਚਾਰੇ ਦੀ ਜਾਨ ਸਾਹਿਬ ਦੀ ਦੁਕਾਨ ਤੇ ਰਾਤ ਚੋਰੀ ਹੋਈ ਹੈ ਜੀ ਕਿ ਤਕਰੀਬਨ 1:30 ਵਜੇ ਆਏ ਆ ਉਹਨਾਂ ਨੇ ਸ਼ਟਰ ਭੰਨਿਆ ਘੰਟਾ ਅੱਧਾ ਘੰਟਾ ਲਾ ਕੇ ਫਿਰ ਉਸ ਤੋਂ ਬਾਅਦ 3:30 3 ਵਜੇ ਆਇਆ ਟੈਂਪੂ ਲੈ ਕੇ Mahindra pickup ਲੈ ਕੇ ਉਹ ਲੱਦ ਕੇ ਲੈ ਕੇ ਲੈ ਕੇ ਗਏ ਆ ਜੀ ਪੂਰੀ ਦੁਕਾਨ ਦੁਕਾਨ ਦੇ ਵਿੱਚ ਕੋਈ ਸਮਾਨ ਹੀ ਨਹੀਂ ਛੱਡਿਆ ਉਹਨਾਂ ਨੇ ਤੇ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰੂੰਗਾ ਇਹ ਤੇ ਧਿਆਨ ਦਿੱਤਾ ਜਾਵੇ ਸਭ ਤੋਂ ਵੱਧ ਜਿਹੜਾ ਜਿਹੜਾ ਚੋਰੀਆਂ ਬੰਦ ਹੋਣੀ ਚਾਹੀਦੀਆਂ ਕਾਰਨ ਕੀ ਹੈ ਰਾਤ ਨੂੰ ਪੀਸੀਆਰ ਕੇ ਟੀਮਾਂ ਵੀ ਲਗਾਤਾਰ ਨਹੀਂ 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 ਕਿਹੜੀ ਪੀਸੀਆਰ ਸਰ ਕਿਹੜੀ ਕਿਹੜੀ ਕਰਦੇ ਹੈਗੇ ਕੁਝ ਨਹੀਂ ਕਰਦੇ ਹੈਗੇ ਜੇ ਕਰਦੇ ਹੋਣ ਤਾਂ ਐਡੀ ਵੱਡੀਆਂ ਵਾਰਦਾਤਾਂ ਹੋਣ ਸੱਤਵੀਂ ਅੱਠਵੀਂ ਚੋਰੀ ਹੈ ਪਹਿਲੀ ਦੂਜੀ ਸੀ ਹੁ ਬੰਦੇ ਨੂੰ ਅਗਲ ਆ ਜਾਂਦੀ ਹੈ ਨਾ ਤਾਂ ਐਸਐਚਓ ਕੁਝ ਕਰਦਾ ਨਾ ਪ੍ਰਸ਼ਾਸਨ ਕੁਝ ਕਰਦਾ ਜੀ ਇੱਥੇ ਇਹ 2-3 ਲੱਖ ਦੇ ਕਰੀਬ ਹੋਇਆ ਜਿੰਨਾ ਦਾ ਨੁਕਸਾਨ ਹਾਂਜੀ ਇਹ ਕਿਹੜਾ ਕਹਿਣਾ ਕਿ ਸਾਰੇ ਗਰੀਬ ਬੰਦੇ ਨੂੰ ਸਮਾਨ ਵਾਪਸ ਦਵਾਣਾ ਚਾਹੀਦਾ ਚੋਰ ਫੜਨੇ ਚਾਹੀਦੇ ਆ ਜੀ ਤੇ ਬੰਦੀ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਹੈ ਹਾਂ ਉਹਨਾਂ ਵਾਲੇ ਸਮੇਂ ਦੇ ਵਿੱਚ ਹਾਂ ਉਹਨਾਂ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਾ ਨਾਚਣ ਕੇਲ ਪਾਣੀ ਚਾਹੀਦੀ ਹੈ ਜੀ ਤਾਂ ਜੋ ਕੋਈ ਦਾ ਹੋਰ ਨੁਕਸਾਨ ਹਾਂ ਤਾਂ ਜੋ ਕਿਸੇ ਹੋਰ ਦਾ ਨੁਕਸਾਨ ਹੋਵੇ ਤੁਰੀ ਇਹ ਕਿਉਂਕਿ ਦੂਜੀ ਤੀਜੀ ਵਾਰ ਤਰੀਕੋਰ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਤੁਹਾਨੂੰ ਸਾਨੂੰ ਹੁਣ ਪਤਾ ਲੱਗਿਆ ਇੱਥੇ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਰਾਤ ਨੂੰ ਚੋਰੀ ਹੋਈ ਹੈਗੀ ਆ ਆਏ ਆ ਹੁਣ ਆਇਆ ਮੌਕੇ ਤੇ ਪਤਾ ਲੱਗਿਆ ਹੈਗਾ ਚੈੱਕ ਕਰ ਰਹੇ ਆ ਕੁਝ ਪੱਖੇ ਵਗੈਰਾ ਔਰ ਇਲੈਕਟ੍ਰੋਨਿਕਸ ਦਾ ਸਮਾਨ ਚੋਰੀ ਹੋਇਆ ਸੀਸੀਟੀਵੀ ਕੈਮਰੇ ਦੇਖ ਰਹੇ ਆ ਟੀਮਾਂ ਬਣਾ ਦਿੱਤੀਆਂ ਹੈਗੀਆਂ ਤੇ ਜਲਦੀ ਪਤਾ ਕਰ ਲਾਂਗੇ ਜੀ ਕਿੰਨਾ ਨੁਕਸਾਨ ਹੋਇਆ ਅਜੇ ਦੱਸ ਰਹੇ ਆ ਜੀ ਉਹ ਮਤਲਬ ਕੋ ਪੱਖੇ ਵਗੈਰਾ ਹੈ ਉਹ ਆਪਣਾ ਹਸਾਬ-ਕਤਾ ਬੁਲਾ ਰਿਹਾ ਸਾਨੂੰ ਹਸਾਬ-ਕਤਾ ਬੁਲਾ ਕੇ ਦੱਸ ਦਿੰਗੇ ਕਿੰਨਾ ਨੁਕਸਾਨ ਹੋਇਆ ਸਰ ਇਸ ਤੋਂ ਪਹਿਲਾਂ ਵੀ ਜਿਵੇਂ ਹੁਣ ਅਮਰੀਕਾ ਦੇ ਸੈਟ ਦੇ ਵਿੱਚ ਵੀ ਇਹ ਕਰਨਾ ਵਾਪਰੀਆਂ ਚੋਰੀਆਂ ਹੋਈਆਂ ਕਾਰਨ ਕੀ ਹੈ ਲਗਾਤਾਰ ਕਿ ਉਹ ਦੇਖੋ ਮੈਂ ਤਾਂ ਅਜੇ ਕੱਲ ਨੂੰ ਜੁਆਇਨ ਕੀਤਾ ਹੈਗਾ ਮੈਨੂੰ ਇਸ ਘਟਨਾ ਦਾ ਨਹੀਂ ਪਤਾ ਹੈਗਾ ਇਹ ਪਤਾ ਲੱਗਿਆ ਆਏ ਆ ਸਾਰੀਆਂ ਚੀਜ਼ਾਂ ਨੂੰ ਦੇਖ ਲੈਣੇ ਜਲਦੀ ਇਨਸਾਲ ਕਰੋਗੇ ਇਹਨਾਂ ਨੂੰ ਬਿਲਕੁਲ ਜੀ ਬਿਲਕੁਲ